ਲੁਧਿਆਣਾ ਦੀ ਇੱਕ ਕੋਠੀ ਵਿੱਚੋਂ ਰੰਗ ਰਲੀਆਂ ਮਨਾਉਂਦੇ ਨੂੰ ਇੱਕ ਵਿਅਕਤੀ ਨੂੰ ਪੁਲਿਸ ਨੇ ਕਾਬੂ ਕੀਤਾ ਹੈ। ਕਾਬੂ ਕਰਨ ਤੋਂ ਬਾਅਦ ਪੁਲਿਸ ਨੂੰ ਪਤਾ ਲੱਗਿਆ ਕਿ ਇਹ ਵਿਅਕਤੀ ਇੱਕ IAS ਅਫਸਰ ਦੇ ਘਰ ਵਾਲਾ ਹੈ। ਥਾਣਾ ਡਿਵੀਜ਼ਨ ਨੰਬਰ 5 ਲੁਧਿਆਣਾ ਦੇ ਪੁਲਿਸ ਅਧਿਕਾਰੀਆਂ ਨੇ ਜਦੋਂ ਉਸ ਅਫਸਰ ਨੂੰ ਜਾਣਕਾਰੀ ਦਿੱਤੀ ਤਾਂ ਅਫਸਰ ਨੇ ਵੀ ਸਪਸ਼ਟ ਕਹਿ ਦਿੱਤਾ ਕਿ ਬਣਦੀ ਕਾਰਵਾਈ ਕਰ ਦੇਵੋ। ਉਸ ਵਿਅਕਤੀ ਅਤੇ ਲੜਕੀ ਨੂੰ ਕਾਬੂ ਕਰਕੇ ਪੁਲਿਸ ਨੇ ਅਗਲੀ ਕਾਰਵਾਈ ਆਰੰਭ ਦਿੱਤੀ ਹੈ। ਇਲਾਕੇ ਦੇ ਲੋਕਾਂ ਵੱਲੋਂ ਕੀਤੀ ਸ਼ਿਕਾਇਤ ਦੇ ਆਧਾਰ ਤੇ ਪੁਲਿਸ ਨੇ ਇਹ ਕਾਰਵਾਈ ਕੀਤੀ ਹੈ। ਲੋਕਾਂ ਦਾ ਕਹਿਣਾ ਹੈ ਕਿ ਇਸ ਘਰ ਵਿੱਚ ਲੰਮੇ ਸਮੇਂ ਤੋਂ ਗਲਤ ਕੰਮ ਕਰਵਾਏ ਤੇ ਕੀਤੇ ਜਾਂਦੇ ਸਨ। ਤੁਸੀਂ ਵੇਖੋ ਕਿ ਮਾੜੇ ਕੰਮ ਕਰਨ ਵਾਲੇ ਹੁਣ ਕਿਵੇਂ ਚਿਹਰੇ ਛੁਪਾ ਕੇ ਲੋਕਾਂ ਦੀਆਂ ਨਜ਼ਰਾਂ ਤੋਂ ਬਚਦੇ ਫਿਰਦੇ ਨੇ।
ਹਾਂਜੀ ਸਰ, ਕੀ ਮਾਮਲਾ ਸਾਹਮਣੇ ਆਇਆ?
ਇੱਕ ਮਿੰਟ, ਇੱਕ ਮਿੰਟ।
ਕੋਈ ਗੱਲ ਨਹੀਂ।
ਜੀ ਸਰ, ਕੀ ਮਾਮਲਾ ਜਿਹੜਾ ਸਾਹਮਣੇ?
ਇਹ ਕੱਲ ਥਾਣਾ ਡਿਵੀਜ਼ਨ ਨੰਬਰ 5 ਦੇ ਵਿੱਚ ਮੁਕੱਦਮਾ ਨੰਬਰ 43 ਇਮੋਰਲ ਟ੍ਰੈਫਿਕਿੰਗ ਦਾ ਇੱਕ ਪਰਚਾ ਦਰਜ ਕੀਤਾ, ਜਿਹਦੇ 'ਚ ਇੱਕ ਮਿਸਟਰ ਢਿੱਲੋਂ ਨਾਮ ਦਾ ਵਿਅਕਤੀ ਤੇ ਪਲੱਸ ਨਾਲ ਇੱਕ ਲੇਡੀ ਜਿਹੜੀ ਗ੍ਰਿਫਤਾਰ ਕੀਤੀ। ਫਰਦਰ ਅੱਗੇ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।
ਸਰ, ਇਹ ਕੋਈ ਸਰ ਲੇਡੀ ਸਪਲਾਈ ਕਰਦੇ ਸੀ ਅੱਗੇ, ਕੀ ਮਾਮਲਾ ਹੈ?
ਇਹ ਹਜੇ ਇਮੋਰਲ ਟ੍ਰੈਫਿਕਿੰਗ ਦਾ ਅਸੀਂ ਕੇਸ ਰਜਿਸਟਰਡ ਕੀਤਾ, ਫਰਦਰ ਅੱਗੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਸਾਰੀ ਗੱਲ ਵੈਰੀਫਾਈ ਕਰ।
ਸਰ, ਨਿੱਜੀ ਹੋਟਲ ਵਿੱਚ ਚੱਲ ਰਿਹਾ ਸੀ?
ਨਹੀਂ, ਇੱਕ ਘਰ ਸੀ।
ਘਰ ਸੀਗਾ। ਕਿਹੜਾ ਏਰੀਆ ਹੈ ਸਰ?
ਇਹ 5 ਨੰਬਰ ਡਿਵੀਜ਼ਨ ਦੇ ਏਰੀਆ ਦੇ ਵਿੱਚ।
ਸਰਾਭਾ ਨਗਰ ਕਿਹੜਾ ਮਕਾਨ?
5 ਨੰਬਰ ਡਿਵੀਜ਼ਨ ਥਾਣੇ ਦਾ ਏਰੀਆ ਹੀ ਸੀ, ਜੋ ਉੱਥੇ ਹੀ ਇਹ ਕੋਠੀ ਜਿਹੜੀ ਸਥਿਤ ਸੀ, ਉੱਥੇ ਉਹ ਮੁਕੱਦਮਾ ਦਰਜ ਕੀਤਾ ਗਿਆ ਤੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ।
ਸਰ, ਇਹਦਾ ਰਿਮਾਂਡ ਵਗੈਰਾ ਲਿਆ ਜਾ ਰਿਹਾ?
ਹਾਂਜੀ, ਬਟ ਆਬਵੀਅਸਲੀ ਅਸੀਂ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਠੀਕ ਹੈ।
ਸਰ, ਕਿਹਾ ਜਾ ਰਿਹਾ ਕਿ ਇਹਨਾਂ ਦੀ ਕੋਈ ਪਤਨੀ IAS।
ਇੱਧਰ ਹੋ ਜਾਓ ਥੋੜਾ ਭਾਈ।
ਮੈਨੂੰ ਲੱਗਦਾ ਲੈ ਕੇ ਆਉਣ ਲੱਗਿਆ। ਆਹੀ ਸੀਗਾ ਜਿਹਨੇ ਪੱਤੀ ਜੀ।
ਕੋਈ ਨਵਾਂ ਨਹੀਂ ਕਰਨ ਲੱਗੇ, ਸਾਨੂੰ ਪਤਾ ਹੈ। ਭਾਜੀ, ਅਸੀਂ ਜਾਂਦੇ ਨਹੀਂ, ਸਾਨੂੰ ਪਤਾ ਹੈ। ਤੁਹਾਡੇ ਥਾਣੇ, ਤੁਹਾਡੇ ਰਜੀਮ।
ਤੁਸੀਂ ਧੱਕਾ ਨਾ ਮਾਰੋ।
ਉਹ ਕਰ ਲੈ, ਕਰ ਲੈ, ਕਰ ਲੈ।
ਧੱਕਾ ਮਾਰੋਗੇ ਤੁਸੀਂ?
ਹੋਰ ਕੀ ਹੈ? ਅੰਦਰ ਬੜੇ ਅੰਦਰ ਸਾਡੀ ਡਿਊਟੀ ਲੱਗੀ ਆ।
ਯਾਰ, ਤੁਸੀਂ ਪਿਆਰ ਨਾਲ
ਕਹਿ ਸਕਦੇ ਹੋ। ਪਿਆਰ ਕਹਿ ਤੂੰ ਨਹੀਂ ਕਿਹਾ ਨਹੀਂ, ਤੁਸੀਂ ਕਿਹਾ ਨਹੀਂ, ਤੁਸੀਂ ਕਿਹਾ ਨਹੀਂ, ਧੱਕਾ ਮਾਰਿਆ ਤੁਸੀਂ।
ਧੱਕਾ।